ਕਰਨ ਵਾਸਤੇ ਆ ਗਏ ਤੇ ਉਸ ਪੰਡਤ ਨੇ ਆਖਿਆ ਕਿ ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਮੇਰੇ ਤਜਰਬੇ ਤੋਂ, ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਪਦਮ ਹੈ, ਇਹ ਇੰਜ ਭਾਸਦਾ ਹੈ, ਇਹ ਇਹ ਗੱਲ ਨੂੰ ਬਿਆਨ ਕਰਦਾ ਹੈ ਕਿ ਜਾਂ ਤੇ ਤੁਸੀਂ ਬਹੁਤ ਵੱਡੇ ਮਹਾਂਪੁਰਖ ਹੋ ਤੇ ਜਾਂ ਫਿਰ ਤੁਸੀਂ ਬੜੇ ਤਕੜੇ ਤਪਸਵੀ ਹੋ, ਤੇ ਮੈਂ ਹੈਰਾਨ ਹਾਂ ਕਿ ਤੁਸੀਂ ਅਜੇ ਤੱਕ ਗੁਰੂ ਕਿਉਂ ਨਹੀਂ ਧਾਰਨ ਕੀਤਾ। ਸਤਿਗੁਰੂ ਮਹਾਰਾਜ ਜੀ ਦੇ ਮਨ ਦੇ ਵਿੱਚ ਇਹ ਗੱਲ ਵੱਜੀ ਤੇ ਗੁਰਮੁਖੋ, ਜੋ ਗਰੀਬ ਨਵਾਜ ਪਾਤਸ਼ਾਹ ਜੀ ਦਾ ਭਰਾ ਸੀ, ਉਹਨਾਂ ਦੇ ਘਰ ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ।